ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਸ ਸਮੂਹ ਸੰਗਤਾਂ ਹੀ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਜੁੜ ਬੈਠੇ ਹੋ ਤੇ ਵੱਡਿਆਂ ਭਾਗਾਂ ਵਾਲੇ ਹੋ। ਸਤ ਸੰਗਤ ਦੀਆਂ ਘੜੀਆਂ ਬਿਨਾਂ ਭਾਗਾਂ ਤੋਂ ਪ੍ਰਾਪਤ ਨਹੀਂ ਹੁੰਦੀਆਂ। ਮਹਾਰਾਜ ਦੇ ਫਰਮਾਨ ਨੇ, ਵਡਭਾਗੀ ਹਰ ਸੰਗਤ ਪਾਵਹਿ, ਭਾਗਹੀਣ ਭ੍ਰਮ ਚੋਟਾਂ ਖਾਵਹਿ। ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀਉ। ਬਿਨਾਂ ਭਾਗਾਂ ਤੋਂ ਸਤ ਸੰਗਤ ਦੀਆਂ ਘੜੀਆਂ ਨਹੀਂ ਪ੍ਰਾਪਤ ਹੁੰਦੀਆਂ। ਭਾਗਾਂ ਵਾਲੇ ਹੋ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਸਿਰ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੇ ਤੇਰ੍ਹਵੀਂ ਅਸ਼ਟਪਦੀ ਦੀ ਸੱਤਵੀਂ ਪੌੜੀ ਸਰਵਣ ਕੀਤੀ ਆ। ਆਓ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਤੇਰ੍ਹਵੀਂ ਅਸ਼ਟਪਦੀ ਦੀ ਅੱਠਵੀਂ ਪੌੜੀ ਦੇ ਵਿੱਚ, ਅਖੀਰਲੀ ਪੌੜੀ ਦੀ ਤੇਰ੍ਹਵੀਂ ਅਸ਼ਟਪਦੀ ਦੀ ਅਖੀਰਲੀ ਪੌੜੀ ਵਿੱਚ ਕੀ ਸਾਨੂੰ ਸਮਝਾ ਰਹੇ ਹਨ, ਕੀ ਉਪਦੇਸ਼ ਦੇ ਰਹੇ ਹਨ, ਸਰਵਣ ਕਰੀਏ ਜੀ। ਤੇ ਸਤਿਗੁਰਾਂ ਨੇ ਇਹ ਕਿਰਪਾ ਵੀ ਕੀਤੀ ਸੀ, ਪਿਛਲੀ ਪੌੜੀ ਦੇ ਵਿੱਚ ਸਾਨੂੰ ਅਸੀਂ ਸਰਵਣ ਕੀਤਾ ਹੈ ਕਿ ਸੰਤ ਕੈ ਦੋਖ ਨਾ ਤ੍ਰਿਸ਼ਟੈ ਕੋਏ, ਜੈਸਾ ਭਾਵੈ ਤੈਸਾ ਕੋਈ ਹੋਏ, ਪਿਆ ਕਿਰਤ ਨਾ ਮੇਟੈ ਕੋਏ, ਨਾਨਕ ਜਾਣੈ ਸੱਚਾ ਸੋਏ। ਇਹ ਕਿਰਤ ਭਾਵ ਕਿ ਕਰਮਾਂ ਦਾ ਲੇਖ ਜਿਹੜਾ ਸਾਡੇ ਮੱਥੇ ਤੇ ਲਿਖਿਆ ਗਿਆ, ਕੋਈ ਮਾੜੇ ਕਰਮ ਲਿਖੇ ਗਏ ਨੇ, ਮਹਾਰਾਜ ਕਹਿੰਦੇ ਉਹ ਕੋਈ ਨਹੀਂ ਮੇਟ ਸਕਦਾ, ਨਾ ਮੇਟੇ ਕੋਈ, ਨਾਨਕ ਜਾਣੇ ਸੱਚਾ ਸੋਏ। ਮਹਾਰਾਜ ਫਰਮਾਉਂਦੇ ਸਨ ਕਿ ਉਹ ਪਰਮੇਸ਼ਰ ਅਕਾਲ ਪੁਰਖ ਆਪ ਹੀ ਜਾਣਦਾ ਹੈ ਕਿ ਕਿਵੇਂ ਮਿਟਣਾ ਹੈ। ਸੋ ਇਸ ਤੇਰ੍ਹਵੀਂ ਅਸ਼ਟਪਦੀ ਦੀ ਅੱਠਵੀਂ ਪੌੜੀ ਦੀ ਕਥਾ ਵਿਚਾਰਾ ਸਮੂਹ ਸੰਗਤਾਂ ਆਪ ਸਰਵਣ ਕਰਨ ਲੱਗੇ ਹੋ। ਤੇ ਇਸ ਵਿੱਚ ਸਤਿਗੁਰੂ ਗੁਰੂ ਗਰੀਬ ਨਵਾਜ ਸਾਨੂੰ ਸਮਝਾਉਣਗੇ ਕਿ ਉਸ ਪਰਮੇਸ਼ਰ ਅਕਾਲ ਪੁਰਖ ਦੀ ਉਸਤਤ ਕਰੋ ਜਿਹੜੇ ਮੱਥੇ ਦੇ ਲਿਖੇ ਹੋਏ ਲੇਖ ਵੀ ਆ ਪੁੱਠੇ ਸਿੱਧੇ, ਮਹਾਰਾਜ ਪੁੱਠਿਆਂ ਲੇਖਾਂ ਨੂੰ ਮੇਟ ਕੇ ਉਹਨਾਂ ਨੂੰ ਸਿੱਧੇ ਕਰ ਦੇਣਗੇ ਤੇ ਖੁਸ਼ੀਆਂ ਆਪਣੇ ਦਰੋਂ ਘੁਰ ਖੁਸ਼ੀਆਂ ਬਖਸ਼ਿਸ਼ ਕਰਨਗੇ। ਆਓ ਸਤਿਗੁਰਾਂ ਦੀ ਤੇਰ੍ਹਵੀਂ ਅਸ਼ਟਪਦੀ ਦੀ ਅੱਠਵੀਂ ਪੌੜੀ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਭ ਘਟ ਤਿਸ ਕੇ ਉਹ ਕਰਨਹਾਰ, ਸਦਾ ਸਦਾ ਤਿਸ ਕਉ ਨਮਸਕਾਰ। ਸਭ ਘਟ ਤਿਸ ਕੇ ਉਹ ਕਰਨਹਾਰ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ ਕਿ ਸਭ ਘਟ, ਸਾਰਿਆਂ ਘਟਾਂ ਦੇ ਵਿੱਚ ਉਹ ਪਰਮੇਸ਼ਰ ਅਕਾਲ ਪੁਰਖ ਆਪ ਵਿਆਪਕ ਹੈ। ਤੇ ਸਭ ਘਟ, ਸਾਰੇ ਘਟ ਘਟ ਦੇ ਵਿੱਚ ਉਸ ਪਰਮੇਸ਼ਰ ਅਕਾਲ ਪੁਰਖ ਨੇ ਜੀਵ ਜੰਤੂ ਵੀ ਪੈਦਾ ਕੀਤੇ। ਸਭ ਘਟ ਤਿਸ ਕੇ, ਤੇ ਉਸ ਪਰਮੇਸ਼ਰ ਦੇ ਪੈਦਾ ਕੀਤੇ ਹੋਏ ਸਾਰੇ ਜੀਵ ਜੰਤੂ ਹਨ, ਚਾਰੇ ਖਾਣੀਆਂ ਆਦਿ ਰਚੇ ਹੋਏ ਹਨ। ਇਸ ਤਰ੍ਹਾਂ ਪਰਮੇਸ਼ਰ ਅਕਾਲ ਪੁਰਖ ਨੇ ਸਾਰੀ ਸ੍ਰਿਸ਼ਟੀ ਨੂੰ ਆਪ ਰਚਿਆ ਹੈ। ਤੇ ਮਹਾਰਾਜ ਅੱਗੇ ਫਰਮਾਉਂਦੇ ਨੇ ਉਹ ਕਰਨੇ ਹਾਰ, ਤੋ ਪਰਮੇਸ਼ਰ ਅਕਾਲ ਪੁਰਖ ਆਪ ਹੀ ਕਰਨੇ ਹਾਰ ਹੈ, ਆਪ ਹੀ ਪੈਦਾ ਕਰਨ ਵਾਲਾ ਹੈ, ਆਪ ਹੀ ਰਚਣ ਵਾਲਾ ਹੈ। ਸਭ ਘਟ ਤਿਸ ਕੇ ਉਹ ਕਰਨੇ ਹਾਰ, ਸਾਰਾ ਕੁਝ ਉਸ ਪਰਮੇਸ਼ਰ ਅਕਾਲ ਪੁਰਖ ਨੇ ਜੀਵਾਂ ਨੂੰ ਰਚਿਆ, ਚਾਰ ਖਾਣੀਆਂ ਰਚੀਆਂ, ਉਹ ਕਰਨੇ ਹਾਰ। ਅੱਗੇ ਫਰਮਾਉਂਦੇ ਹਨ ਸਦਾ ਸਦਾ ਤਿਸ ਕਉ ਨਮਸਕਾਰ। ਜਿਹੜੇ ਪਰਮੇਸ਼ਰ ਅਕਾਲ ਪੁਰਖ ਨੇ ਸਾਰੀ ਸ੍ਰਿਸ਼ਟੀ ਨੂੰ ਸਾਜਿਆ ਹੋਵੇ, ਜੀਵ ਜੰਤੂ ਪੈਦਾ ਕੀਤੇ ਹੋਣ, ਜੀਵ ਜੰਤੂਆਂ ਵਾਸਤੇ ਫਿਰ ਭੋਜਨ ਪੈਦਾ ਕੀਤਾ ਹੋਵੇ, ਪਾਣੀ ਪੈਦਾ ਕੀਤਾ ਹੋਵੇ, ਤਾਂ ਮਹਾਰਾਜ ਕਹਿੰਦੇ ਗੁਰੂ ਅਰਜਨ ਦੇਵ ਮਹਾਰਾਜ ਕਿ ਸਦਾ ਸਦਾ ਤਿਸ ਕੋ ਨਮਸਕਾਰ, ਸਦਾ ਹੀ ਸਦਾ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਨਮਸਕਾਰ ਕਰੋ, ਵਾਹਿਗੁਰੂ ਨੂੰ ਸਦਾ ਹੀ ਯਾਦ ਕਰਨਾ ਕਰੋ। ਪ੍ਰਭ ਕੀ ਉਸਤਤ ਕਰਹੁ ਦਿਨ ਰਾਤ। ਮਹਾਰਾਜ ਕਹਿੰਦੇ ਉਹ ਪਰਮੇਸ਼ਰ ਅਕਾਲ ਪੁਰਖ ਦੀ ਉਸਤਤ, ਉਸ ਦੀਆਂ ਵਡਿਆਈਆਂ ਨੂੰ ਦਿਨ ਰਾਤ ਉਚਾਰਨਾ ਕਰੋ। ਤਿਸ ਹੈ ਧਿਆਵਹੁ ਸਾਸ ਗਰਾਸ, ਉਸ ਪਰਮੇਸ਼ਰ ਅਕਾਲ ਪੁਰਖ ਨੂੰ ਸਾਸ ਗਰਾਸ ਧਿਆਉਣਾ ਕਰੋ, ਦਿਨ ਰਾਤ ਧਿਆਉਣਾ ਕਰੋ। ਵਾਹਿਗੁਰੂ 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 ਗੁਰੂ ਮੰਤਰ ਦੁਆਰਾ, ਮੂਲ ਮੰਤਰ ਦੁਆਰਾ ਉਸ ਪਰਮੇਸ਼ਰ ਅਕਾਲ ਪੁਰਖ ਦਾ ਸਦਾ ਸ਼ੁਕਰਾਨਾ ਕਰੋ। ਸਭ ਕਛ ਵਰਤੈ ਤਿਸ ਕਾ ਕੀਆ, ਸਾਰਾ ਕੁਝ ਉਸ ਪਰਮੇਸ਼ਰ ਅਕਾਲ ਪੁਰਖ ਦਾ ਕੀਤਾ ਹੋਇਆ ਹੀ ਵਰਤ ਰਿਹਾ ਹੈ, ਤੇ ਜੋ ਉਸ ਨੂੰ ਚੰਗਾ ਲੱਗਦਾ ਹੈ ਉਹ ਖਿੰਨ ਮਿੱਤਰ ਵਿੱਚ ਉਹ ਕਰੀ ਜਾ ਰਿਹਾ ਹੈ ਤੇ ਕਰ ਰਿਹਾ ਹੈ। ਜੈਸਾ ਕਰੇ ਤੈਸਾ ਕੋ ਥੀਆ, ਤੇ ਜੈਸਾ ਕਰੇ, ਜਿਸ ਤਰ੍ਹਾਂ ਹੀ ਉਸ ਨੂੰ ਭਾ ਜਾਵੇ, ਜਿਸ ਤਰ੍ਹਾਂ ਪਰਮੇਸ਼ਰ ਚਾਹੁੰਦਾ ਹੈ ਵੀ ਮੈਂ ਇਸ ਤਰ੍ਹਾਂ ਕਰਨਾ ਹੈ, ਉਸੇ ਤਰ੍ਹਾਂ ਮਹਾਰਾਜ ਉਹ ਕਰ ਰਿਹਾ, ਥੀਆ ਦਾ ਅਰਥ ਵੀ ਹੋ ਰਿਹਾ ਹੈ। ਜਿਹੋ ਜਿਹਾ ਨਿੰਦਕਾਂ ਦਾ ਕਰਤੱਵ ਸੀ ਪਰਮੇਸ਼ਰ ਨੇ ਉਹਨਾਂ ਨੂੰ ਉਹੋ ਜਿਹਾ ਹੀ ਬਣਾ ਦਿੱਤਾ। ਇਸ ਕਰਕੇ ਸਭ ਕੁਛ ਵਰਤੇ, ਸਭ ਕੁਛ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਨਾਲ ਹੀ ਵਰਤ ਰਿਹਾ ਹੈ। ਤਿਸ ਕਾ ਕੀਆ, ਤਾਂ ਉਸ ਪਰਮੇਸ਼ਰ ਅਕਾਲ ਪੁਰਖ ਦਾ ਹੀ ਰਚਿਆ ਹੋਇਆ ਕੀਆ ਵੀ ਕੀਤਾ ਜਾ ਰਿਹਾ ਹੈ। ਤੇ ਜੈਸਾ ਕਰੇ ਤੈਸਾ ਕੋ ਥੀਆ, ਜਿਹੋ ਜਿਹਾ ਉਹ ਕਰੇ ਕਰਦਾ ਕਰੇ ਪਰਮੇਸ਼ਰ ਅਕਾਲ ਪੁਰਖ ਕਰਦਾ ਹੈ, ਉਹੋ ਜਿਹਾ ਹੀ ਥੀਆ ਹੋ ਰਿਹਾ ਹੈ। ਆਪਣਾ ਖੇਲ ਆਪ ਕਰਨੇ ਹਾਰ, ਤੇ ਪਰਮੇਸ਼ਰ ਅਕਾਲ ਪੁਰਖ ਨੇ ਸੰਸਾਰ ਦਾ ਰਚਣ ਦਾ ਖੇਲ ਤਮਾਸ਼ਾ ਆਪ ਹੀ ਕਰਨਹਾਰ ਵੀ ਕੀਤਾ ਹੈ। ਦੂਸਰ ਕੌਣ ਕਾਹੈ ਵਿਚਾਰ, ਤੇ ਕੌਣ ਦੂਜਾ ਕੋਈ ਕੋਈ ਵੀ ਕਰਤੱਵ ਇਸ ਨਿਰਣੇ ਦਾ ਕੋਈ ਵਿਚਾਰ, ਕੋਈ ਕਹਿਣੀ ਕਥਨੀ ਨਹੀਂ ਕਰ ਸਕਦਾ।
ਵੀ ਜੈਸਾ ਪਰਮੇਸ਼ਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਫਰਮਾਉਂਦੇ, ਤੁਮਰੀ ਗਤ ਮਿਤ ਤੁਮ ਹੀ ਜਾਣੀ। ਉਸ ਪਰਮੇਸ਼ਰ ਅਕਾਲ ਪੁਰਖ ਦੀ ਗਤ ਮਿਤ ਉਹ ਪਰਮੇਸ਼ਰ ਆਪ ਹੀ ਜਾਣਦਾ ਹੈ। ਨਾਨਕ ਦਾਸ ਸਦਾ ਕੁਰਬਾਨੀ। ਇਸੇ ਤਰ੍ਹਾਂ ਸਤਿਗੁਰੂ ਫਰਮਾਉਂਦੇ, ਦੂਸਰ ਕੌਣ ਕਹੇ ਵਿਚਾਰ। ਦੂਸਰਾ ਕੋਈ ਨਹੀਂ ਵਿਚਾਰ ਕਰ ਸਕਦਾ ਅਕਾਲ ਪੁਰਖ ਦੇ ਰੰਗਾਂ ਦੀ, ਉਸ ਦੇ ਚੋਜਾਂ ਦੀ ਕੋਈ ਵੀ ਵਿਚਾਰ ਨਿਰਣਾ ਨਹੀਂ ਕਰ ਸਕਦਾ। ਜਿਸ ਨਾਮ ਕਿਰਪਾ ਕਰੇ ਤਿਸੇ ਆਪਣ ਨਾਮ ਦੇ। ਤੇ ਜਿਸ ਉੱਤੇ ਪਰਮੇਸ਼ਰ ਅਕਾਲ ਪੁਰਖ ਕਿਰਪਾ ਕਰ ਦੇਵੇ, ਉਹਨੂੰ ਪਰਮੇਸ਼ਰ ਅਕਾਲ ਪੁਰਖ ਫਿਰ ਆਪਣਾ ਨਾਮ ਉਸ ਦੀ ਝੋਲੀ ਦੇ ਵਿੱਚ ਪਾਉਂਦੇ ਹਨ। ਉਹ ਫਿਰ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪ ਜਪ ਕੇ ਤੇ ਸਤਿਗੁਰ ਫਰਮਾਉਂਦੇ ਹਨ ਕਿ ਪਿਛਲੀ ਪੌੜੀ ਦੇ ਵਿੱਚ ਅਸੀਂ ਸਰਵਣ ਕੀਤਾ ਸੀ ਕਿ ਜਿਸ ਤਰ੍ਹਾਂ ਪਿਆ ਕਿਰਤ ਨਾ ਮੇਟੇ ਕੋਈ, ਜਿਹੜੇ ਕਿਰਤ ਇਹ ਕਰਮ ਸਾਡੇ ਮੱਥੇ ਉੱਤੇ ਲਿਖੇ ਗਏ ਨੇ, ਇਹ ਮਿਟਣੇ ਤੇ ਨਹੀਂ, ਪਰ ਨਾਨਕ ਜਾਣੇ ਸੱਚਾ ਸੋਏ। ਪਰਮੇਸ਼ਰ ਅਕਾਲ ਪੁਰਖ ਹੀ ਜਾਣਦਾ। ਪਰ ਪਰਮੇਸ਼ਰ ਅਕਾਲ ਪੁਰਖ ਸਤਿਗੁਰ ਕਹਿੰਦੇ ਹਨ ਜੇ ਪ੍ਰਭੂ ਦੀ ਉਸਤਤ ਦਿਨ ਰਾਤ ਕੀਤੀ ਜਾਵੇ, ਜੇ ਪਰਮੇਸ਼ਰ ਅਕਾਲ ਪੁਰਖ ਨੂੰ ਸਿਮਰਿਆ ਜਾਵੇ ਤੇ ਜਿਸ ਦੇ ਉੱਤੇ ਕਿਰਪਾ ਕਰ ਦੇਵੇ ਇਸੇ ਆਪਣਾ ਨਾਮ ਦੇ, ਤੇ ਫਿਰ ਉਹ ਪਰਮੇਸ਼ਰ ਅਕਾਲ ਪੁਰਖ ਆਪਣਾ ਨਾਮ ਦੇ ਦਿੰਦਾ ਤੇ ਮੱਥੇ ਤੇ ਲਿਖੇ ਹੋਏ ਲੇਖ ਵੀ ਪੁੱਠੇ ਜਿਹੜੇ ਆ ਉਹ ਸਿੱਧੇ ਕਰ ਦਿੰਦੇ। ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੀ ਉਸਤਤ ਦੇ ਵਿੱਚ ਲੱਗ ਜਾਂਦੇ ਨੇ। ਆਉਣ ਵਾਲੇ ਜਿਹੜੇ ਦੁੱਖ ਆ ਉਹ ਵੀ ਮਹਾਰਾਜ ਕੱਟ ਦਿੰਦੇ ਨੇ। ਵਡਭਾਗੀ ਨਾਨਕ ਜਨ ਸੇ। ਮਹਾਰਾਜ ਕਿਰਪਾ ਕਰਦੇ ਹਨ ਕਿ ਵੱਡ ਵੱਡਿਆਂ ਭਾਗਾਂ ਵਾਲੇ ਨੇ, ਉਹ ਵਡਭਾਗੀ ਨੇ ਜਿਨ੍ਹਾਂ ਨੂੰ ਪਰਮੇਸ਼ਰ ਅਕਾਲ ਪੁਰਖ ਨੇ ਆਪਣੇ ਨਾਲ ਮਿਲਾਉਂਦੇ ਹਨ ਤੇ ਜਿਨ੍ਹਾਂ ਨੂੰ ਪਰਮੇਸ਼ਰ ਅਕਾਲ ਪੁਰਖ ਆਪਣਾ ਨਾਮ ਦਾਨ ਦੀ ਦਾਤ ਜਿਹੜੀ ਹੈ ਕਿ ਝੋਲੀ ਦੇ ਵਿੱਚ ਜੀਵ ਦੇ ਵਿੱਚ ਪਾਉਂਦੇ ਨੇ। ਸਤਿਗੁਰ ਫਰਮਾਉਂਦੇ ਨੇ ਉਹ ਵਡਭਾਗੀ ਨੇ, ਉਹ ਜਨ ਵਡਭਾਗੀ ਨੇ, ਉਹ ਭਗਤ ਵਡਭਾਗੀ ਨੇ, ਉਹ ਗੁਰਸਿੱਖ ਵਡਭਾਗੀ ਨੇ ਜਿਹੜੇ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਦੇ ਹਨ, ਕਥਾ ਵਿਚਾਰ ਸਰਵਣ ਕਰਦੇ ਹਨ। ਸਤਿਗੁਰ ਫਰਮਾਉਂਦੇ ਨੇ ਕਿ ਉਹ ਵਡਭਾਗੀ ਨੇ। ਸੋ ਸਤਿਗੁਰਾਂ ਦੀ ਮਹਾਨ ਕਿਰਪਾ ਸਦਕਾ ਆਪ ਸਮੂਹ ਸੰਗਤਾਂ ਨੇ ਤੇਰ੍ਹਵੀਂ ਅਸ਼ਟਪਦੀ ਦੀ ਅੱਠਵੀਂ ਪੌੜੀ ਵੀ ਸੰਪੂਰਨ ਕਥਾ ਵਿਚਾਰ ਸਰਵਣ ਕੀਤੀ ਆ। ਤੇਰ੍ਹਵੀਂ ਅਸ਼ਟਪਦੀ ਸੰਪੂਰਨ ਕਥਾ ਹੋਈ ਆ। ਇਸੇ ਤਰ੍ਹਾਂ ਕੱਲ੍ਹ ਨੂੰ ਚੌਦ੍ਹਵੀਂ ਅਸ਼ਟਪਦੀ ਦੀ ਕਥਾ ਵਿਚਾਰ ਹੋਵੇਗੀ। ਪਹਿਲਾਂ ਸ਼ਲੋਕ, ਫਿਰ ਪੌੜੀ ਦਰ ਪੌੜੀ ਕਰਕੇ ਸਮੂਹ ਸੰਗਤਾਂ ਨੇ ਕਥਾ ਸਰਵਣ ਕਰਨੀ ਹੈ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗ ਗੁਰੂ ਸਾਹਿਬ ਬਖਸ਼ ਲੈਣ ਤੇ ਸਤਿਗੁਰਾਂ ਅੱਗੇ ਇਹੀ ਅਰਦਾਸ ਬੇਨਤੀ ਹੈ ਕਿ ਨਿਰਭਰਤਾ ਸਹਿਤ ਸ੍ਰੀ ਸੁਖਮਨੀ ਸਾਹਿਬ ਦੀ ਕਥਾ ਵਿਚਾਰ ਆਪ ਸੰਪੂਰਨ ਭੋਗ ਪਵਾਉਣ, ਸਰਬੱਤ ਦਾ ਭਲਾ ਕਰਨ ਤੇ ਸਰਬੱਤ ਨੂੰ ਤਾਂ ਸਭ ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰਨ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।